ਕਿ ਮੈਰਿਜ ਪੈਲਸਾਂ ਰਿਜ਼ੋਰਟਾਂ ਸਮੁੰਦਰਾਂ ਦੇ ਕੰਢੇ ਵਿਚਾਂ ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ ਉਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਦੱਥਿਆਂ ਮੈਰਿਜ ਪੈਲਸਾਂ ਰਿਜ਼ੋਰਟਾਂ ਵਿਚਾਂ ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊ ਪੰਜ ਸਿੰਘ ਸਹਿਬਾਨ ਵੱਲੋਂ ਅੱਜ ਦੀ ਇਕਤਰਤਾ ਦੇ ਤੇ ਫੈਸਲਾ ਕੀਤਾ ਗਿਆ ਹੈ ਸਿੱਖ ਗੁਰੂ ਸਹਿਬਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਸਿੱਖ ਜੋਧਿਆਂ ਸ਼ਹੀਦਾਂ ਆਦ ਮਾਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਾਨੂੰਨੀ ਕਾਰਵਾਈ ਨੂੰ ਸਰਦਾਰ ਈਸ਼ਰ ਸਿੰਘ ਵੱਲੋਂ ਕੀਤੀ ਜਾਂਚ ਰਿਪੋਰਟ ਨੂੰ ਆਧਾਰ ਬਣਾ ਕੇ ਜਾਇਜ਼ ਠਹਿਰਾਇਆ ਜਾ ਗਿਆ ਇਹ ਨਾ ਖਿਆਲ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ ਸੰਸਾਰ ਵਿੱਚ ਵੀ ਰਿਸ਼ਵਤ بڑے ਪੱਧਰ ਤੇ ਚੱਲਦੀ ਹੈ ਉੱਥੇ ਵੀ ਪੈਸਿਆਂ ਨਾਲ ਫੈਸਲੇ ਬਦਲੇ ਜਾਂਦੇ ਹਨ ਇਹ ਈਸ਼ਰ ਸਿੰਘ ਕਮਿਸ਼ਨ ਕਹਿ ਰਿਹਾ ਇਹਨਾਂ ਪਾਵਨ ਸਰੂਪਾਂ ਦੇ ਮਸਲਿਆਂ ਦਾ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਸ਼ਖਸੀ ਲਾਭ ਉਠਾਉਣ ਦਾ ਯਤਨ ਨਾ ਕਰੇ ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਅਜਿਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੁਖੀ ਹੋਵੇਗੀ ਇਹ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਇਸ ਲਈ ਮਜੂਦਾ ਸਰਕਾਰ ਅਤੇ ਸੱਤਾਧਾਰੀ ਸਿਆਸੀ ਪਾਰਟੀ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਾਮਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥ ਕਰਵੈਤਾ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਇਹ ਪ੍ਰਬੰਧਕੀ ਮਾਮਲਾ ਹੈ ਇਹ ਕ腐ਸ਼ਨ ਦਾ ਮਾਮਲਾ ਹੈ ਕੁਝ ਮੁਲਾਜ਼ਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਆ ਸੰਗਤਾਂ ਨੂੰ ਦਿੱਤੇ ਗੁਰਦੁਆਰਾ ਕਮੇਟੀਆਂ ਨੂੰ ਦਿੱਤੇ ਲੇਕਿਨ ਉਹਦੀ ਭੇਡਾ ਜਿਹੜੀ ਆ ਗੁਰਦੁਆਰਾ ਫੰਡਾਂ ਦੇ ਵਿੱਚ ਜਮਾ ਨਹੀਂ ਕਰਵਾਈ ਇਹ ਕਮਲਾ ਹੈ ਬਹੁਤ ਵੱਡਾ ਲੇਕਿਨ ਬਣਾਇਆ ਕੀ ਜਾ ਰਿਹਾ ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਵਿਅਕਤੀ ਦਾ ਮਸਲਾ ਬਣਾਇਆ ਜਾ ਰਿਹਾ ਅੱਜ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਸੱਚੇ ਪਾਤਸ਼ਾਹ ਉਹਨਾਂ ਜੀ ਦੇ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਕਤਰੇਤ ਵਿਖੇ ਅਤੇ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੱਜ ਪੰਜ ਸਿੰਘ ਸਹਿਬਾਨ ਦੀ ਜਿਹੜੀ ਜ਼ਰੂਰੀ ਇਕੱਤਰਤਾ ਵਾ ਹੋਈ ਆ ਤੇ ਉਹਦੇ ਵਿੱਚ ਕੁਝ ਪੰਥਕ ਮੁੱਦੇ ਜਿਹੜੇ ਉਹ ਵਿਚਾਰੇ ਗਏ ਇਹਦੇ ਵਿੱਚ ਇੱਕ ਤਾਂ ਆਜਮਿਤੀ 14 ਪਉ ਨਾਨਕਸ਼ਹੀ ਸੰਮਤ 500 57 ਮੁਤਾਬਕ 28 ਦਸੰਬਰ 2025 ਨੂੰ ਪੰਜ ਸਿੰਘ ਸਹਿਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਸੰਗਤਾਂ ਵੱਲੋਂ ਪੁੱਜੀਆਂ ਸ਼ਿਕਾਇਤਾਂ ਦੇ ਮੱਦੇ ਨਜ਼ਰ ਮੈਰਿਜ ਪੈਲਸਾਂ ਰਿਜ਼ੋਰਟਾਂ ਸਮੁੰਦਰਾਂ ਦੇ ਕੰਢੇ ਵਿਚਾਂ ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਵਿਆਹ ਕਰਨ ਸੰਬੰਧੀ ਮਾਮਲਾ ਵਿਚਾਰਿਆ ਗਿਆ ਜਿਸ ਤੇ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਮਾਮਲਿਆਂ ਸੰਬੰਧੀ ਪਹਿਲਾ ਹੋਏ ਆਦੇਸ਼ ਮਿਤੀ 16 3 1998 ਅਤੇ ਐਡਾ ਤਤਾ 178 ਮਿਤੀ 16 10 2023 ਦੀ ਰੋਸ਼ਨੀ ਵਿੱਚ ਫੈਸਲਾ ਕਰਦੇ ਹਾਂ ਇਹ ਮੋੜ ਆਦੇਸ਼ ਕੀਤਾ ਜਾਂਦਾ ਹੈ ਕਿ ਮੈਰਿਜ ਪੈਲਸਾਂ ਰਿਜ਼ੋਰਟਾਂ ਸਮੁੰਦਰਾਂ ਦੇ ਕੰਢੇ ਵਿੱਚਾਂ ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ ਇਨ੍ਹਾਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਲਿਜਾਈ ਜਾ ਸਕਦੇ ਗੁਰਦੁਆਰਾ ਸਹਿਬਾਨ ਦੇ ਗ੍ਰੰਥੀ ਸਿੰਘਾਂ ਪ੍ਰਬੰਧਕਾਂ ਤੇ ਸੇਵਾਦਾਰਾਂ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ ਅਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਜਥਿਆਂ ਮੈਰੇਜ ਪੈਲਸਾਂ ਰਿਜ਼ੋਰਟਾਂ ਵਿਚਾਂ ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ ਇਹ ਕਿਤੇ ਇਹ ਹੈਗਾ ਕਿਉਂਕਿ ਚੰਡੀਗੜ੍ਹ ਦੇ ਨੇੜੇ ਤੇੜੇ ਹੁਣ ਬਹੁਤੇ ਮਾਮਲੇ ਆਏ ਜਿੱਥੇ ਲਗਾਤਾਰੀ ਇਹ ਮੇ ਕਰ ਰਹੇ ਇੱਕ ਮਤਾ ਹੈਗਾ ਵਾ ਪੰਜ ਸਿੰਘ ਸਹਿਬਾਨ ਦੀ ਕਤਰਤਾ ਜਿਹੜੀ ਅੱਜ ਸ਼੍ਰੀ ਕਲਤਕ ਸਾਬ ਵਿਖੇ ਹੋਈ ਸਖਤਰੇਤ ਜਿਸ ਵਿੱਚ ਸਿੱਖ ਗੁਰੂ ਸਹਿਬਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਪਰਾਤਨ ਸਿੱਖ ਯੋਧਿਆਂ ਸ਼ਹੀਦਾਂ ਅਤੇ ਸਿੱਖ ਇਤਿਹਾਸ ਦੇ ਵਿਭਿੰਨ ਪਹਿਲੂਆਂ ਉੱਪਰ ਬਣਦੀਆਂ ਫਿਲਮਾਂ ਐਨੀਮੇਸ਼ਨ ਫਿਲਮਾਂ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਏਆਈ ਵੀਡੀਓ ਆਦ ਨਾਲ ਸੰਬੰਧਿਤ ਮਾਮਲੇ ਉੱਤੇ ਡੀਰਗ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਇਹ ਮਹਿਸੂਸ ਕੀਤਾ ਗਿਆ ਕਿ ਮੌਜੂਦਾ ਸੂਚਨਾ ਟੈਕਨੋਲੋਜੀ ਅਤੇ ਏਆਈ ਦੇ ਯੁੱਗ ਵਿੱਚ ਬਹੁਤ ਹੀ ਸੰਜੀਦਾ ਅਤੇ ਅਹਿਮ ਮਸਲਾ ਹੈ ਜਿਸ ਸੰਬੰਧੀ ਠੋਸ ਨੀਤੀ ਬਣਾਉਣ ਦੀ ਲੋੜ ਹੈ ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਧਾਰਮਿਕ ਤੇ ਪੰਥਕ ਵਿਦਵਾਨਾਂ ਦੀ رائے ਅਨੁਸਾਰ ਸਨ 1934, 1940, 2003, 2015 ਅਤੇ 2022 ਵਿੱਚ ਫਿਲਮਾਂ ਬਾਰੇ ਲੈ ਕੇ ਫੈਸਲਿਆਂ ਦੀ ਪ੍ਰਵੋਧਤਾ ਕੀਤੀ ਗਈ। ਇਸ ਸਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਮਈ 2025 ਨੂੰ ਸਿੱਖ ਵਿਦਵਾਨਾਂ, ਬੁੱਧੀਜੀਵੀਆਂ ਤੇ ਪੰਥਕ ਸ਼ਖਸੀਅਤਾਂ ਨਾਲ ਵੀ ਡਿਢਕ ਵਿਚਾਰ ਕੀਤੇ ਗਏ ਸਨ। ਮੌਜੂਦਾ ਟੈਕਨੋਲੋਜੀ ਦੇ ਸਮੇਂ ਸਿੱਖ ਪਛਾਣ ਰਵੈਤਾਂ ਸਿਧਾਂਤ ਅਤੇ ਫਲਸਫੇ ਨੂੰ ਵੱਡੀਆਂ ਚੁਣੌਤੀਆਂ ਹਨ ਜਿਸ ਦੇ ਮੱਦੇਨਜ਼ਰ ਪ੍ਰਾਤਨ ਰਵੈਤਾਂ ਸਾਖੀ ਪਰੰਪਰਾ ਗੁਰਦੁਆਰਾ ਸਹਿਬਾਨ ਤੇ ਸਿੱਖ ਸੰਸਥਾਵਾਂ ਰਾਹੀਂ ਰਵੈਤੀ ਪ੍ਰਚਾਰ ਪ੍ਰਸਾਰ ਨੂੰ ਕਾਇਮ ਰੱਖਣਾ ਤੇ ਪਰਫੁੱਲਤ ਕਰਨਾ ਅਤਿ ਜ਼ਰੂਰੀ ਹੈ ਪੰਜ ਸਿੰਘ ਸਹਿਬਾਨ ਵੱਲੋਂ ਅੱਜ ਦੀ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਹੈ ਸਿੱਖ ਗੁਰੂ ਸਹਿਬਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਸਿੱਖ ਜੋਧਿਆਂ ਸ਼ਹੀਦਾਂ ਆਦਮਾ ਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਦੇ ਵੱਡੇ ਫਿਲਮ ਨਿਰਮਾਤਾ ਘਰਾਣਿਆਂ ਨੂੰ ਚਿੱਠੀਆਂ ਲਿਖ ਕੇ ਇਸ ਆਦੇਸ਼ ਦੀ ਕਾਪੀ ਭੇਜਦੇ ਅਤੇ ਨਾਲ ਇਹ ਵੀ ਸਪਸ਼ਟ ਕਰੇ ਕਿ ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਵੀ ਫਿਲਮ ਨਹੀਂ ਬਣਾ ਸਕਦੇ ਇਹ ਫਿਲਮਾਂ ਦਾ ਮਸਲਾ ਤੁਹਾਨੂੰ ਪਤਾ ਹੀ ਆਪੀ ਉਠਿਆ ਰਹਿੰਦਾ ਇਹ ਸਪਸ਼ਟ ਕੀਤਾ ਗਿਆ ਵੀ ਅਕਾਲ ਤਖਤ ਸਾਹਿਬ ਵੱਲੋਂ ਜਦ ਤੱਕ ਮੈਨੂੰ ਪਤਾ ਵੀ ਇਹ ਅਕਾਲ ਤਖਤ ਸਾਹਿਬ ਤੋਂ ਫਿਲਮਾਂ ਦੇ ਸੰਬੰਧੀ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਅੱਜ ਤੱਕ ਦਾ ਪਹਿਲਾ ਮਤਾ ਜਿਹਦੇ ਵਿੱਚ ਸਪਸ਼ਟ ਬਿਲਕੁਲ ਕਰ ਦਿੱਤਾ ਗਿਆ ਵੀ ਇਹ ਫਿਲਮਾਂ ਜਿਹੜੀਆਂ ਗੁਰੂ ਸਾਹਿਬ ਗੁਰੂ ਦੇ ਪਰਿਵਾਰ ਇਹਦਾ ਸ਼ਹੀਦ ਯੋਧੇ ਇਹਨਾਂ ਦੇ ਕੋਈ ਨਹੀਂ ਬਣਾ ਸਕਦਾ ਨਾ ਵੈਸੇ ਨਾ ਇਹ ਆਈ ਇੱਕ ਜਿਹੜਾ ਹੋਰ ਮਤਾ ਹੈਗਾ ਆਦੇਸ਼ ਆਏ ਪੰਜ ਸਿੰਘ ਸਹਿਬਾਨ ਦੀ ਕਦਰਤਾ 77 ਸ੍ਰੀ ਅਕਾਲ ਤਖਤ ਸਹਿ ਵਿਖੇ ਹੋਈ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਬੇਹਦ ਗੰਭੀਰ ਮਾਮਲਾ ਵਿਚਾਰਿਆ ਗਿਆ ਸ੍ਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਇਸ ਮਾਮਲੇ ਨੂੰ ਲੈ ਕੇ ਚਿੰਤਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਪੰਥਕ ਅਤੇ ਸੰਵਿਧਾਨਕ ਸੰਸਥਾ ਹੈ ਭਾਰਤ ਦੇ ਸੰਵਿਧਾਨ ਮੁਤਾਬਕ ਕੋਈ ਵੀ ਸਰਕਾਰ ਕਿਸੇ ਵੀ ਧਰਮ ਦੇ ਅੰਦਰੂਨੀ ਮਸਲੇ ਅੰਦਰ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ ਪਰ ਪਿਛਲੇ ਲੰਮੇ ਸਮੇਂ ਤੋਂ ਦੇਸ਼ ਤੇ ਸੂਬਿਆਂ ਦੇ ਹੁਕਮਰਾਨਾਂ ਵੱਲੋਂ ਪੰਥਕ ਸੰਸਥਾਵਾਂ ਅਤੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਵਿੱਚ ਲਗਾਤਾਰ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਜੋ ਮਸਲਾ ਸੰਗਤ ਦੀ ਨੁਮਾਇੰਦਾ ਸਿੱਖ ਸੰਸਥਾ ਆਪ ਹੱਲ ਕਰ ਸਕਦੀ ਹੈ ਉਸ ਵਾਸਤੇ ਸਰਕਾਰ ਅਤੇ ਪੁਲਿਸ ਨੂੰ ਸ਼ਾਮਲ ਕਰਨ ਦੀ ਕੋਈ ਤਕ ਨਹੀਂ ਬਣਦੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਾਨੂੰਨੀ ਕਾਰਵਾਈ ਨੂੰ ਸਰਦਾਰ ਈਸ਼ਰ ਸਿੰਘ ਵੱਲੋਂ ਕੀਤੀ ਜਾਂਚ ਰਿਪੋਰਟ ਨੂੰ ਆਧਾਰ ਬਣਾ ਕੇ ਜਾਇਜ਼ ਠਹਿਰਾਇਆ ਜਾ ਰਿਹਾ ਜਿਹੜੀ ਐਫ ਆਈ ਆਰ ਹੋਈ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਬਣੇ ਸਰਦਾਰ ਈਸ਼ਰ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਦੇ ਪੰਨਾ ਨੰਬਰ ਇਹ ਤੁਹਾਨੂੰ ਇਹਦੇ ਹਿੱਸੇ ਦਵਾਂਗੇ ਆਪਾਂ ਜਾਂਚ ਰਿਪੋਰਟ ਦੇ ਪੰਨਾ ਨੰਬਰ 230 ਉੱਤੇ ਸਪਸ਼ਟ ਲਿਖਿਆ ਹੈ ਏ ਹੁਣ ਜਾਂਚ ਕਮਿਸ਼ਨ ਕਹਿ ਰਿਹਾ ਈਸ਼ਰ ਸਿੰਘ ਦਾ ਔਰ ਉਹਦੇ ਵਿੱਚ 230 ਨੰਬਰ ਪੇਜ ਤੇ ਗੱਲ ਆ ਇਹ ਨਾ ਖਿਆਲ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ ਸੰਸਾਰ ਵਿੱਚ ਵੀ ਰਿਸ਼ਵਤ بڑے ਪੱਧਰ ਤੇ ਚੱਲਦੀ ਹੈ ਉੱਥੇ ਵੀ ਪੈਸਿਆਂ ਨਾਲ ਫੈਸਲੇ ਬਦਲੇ ਜਾਂਦੇ ਹਨ ਅਤੇ ਥਾਣਿਆਂ ਵਿੱਚ ਕੇਸ ਕਮਜ਼ੋਰ ਕੀਤੇ ਜਾਂਦੇ ਹਨ ਕਿਉਂ ਨਾ ਇਹ ਈਸ਼ਰ ਸਿੰਘ ਕਮਿਸ਼ਨ ਕਹਿ ਰਿਹਾ 230 ਨੰਬਰ ਪੇਜ ਤੇ ਕਿਉਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਇਸ ਮਾਮਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅਦਾਰੇ ਨੂੰ ਜੋਗ ਤਰੀਕੇ ਨਾਲ ਇਸਤੇਮਾਲ ਕਰੇ ਹੁਣ ਇਹ ਇੱਥੇ ਲਿਖੀ ਹੋਈ ਗੱਲ ਉਹ ਮਤੇ ਤੇ ਆਪਾਂ ਐਡ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਪੰਜਾਬ ਪੁਲਿਸ ਕੋਲ ਦਰਜ ਕਾਰਵਾਈਆਂ ਅਜਾਈਆਂ ਸ਼ਿਕਾਇਤਾਂ ਦੀ ਲੰਬੀ ਸੂਚੀ ਹੈ ਜੋ ਸਿੱਖਾ ਵਿਰੁੱਧ ਕੀਤੇ ਜਾਂਦੇ ਨਫ਼ਰਤੀ ਪ੍ਰਚਾਰ ਸਬੰਧੀ ਪੁਲਿਸ ਨੂੰ ਕਾਰਵਾਈ ਲਈ ਦਿੱਤੀਆਂ ਗਈਆਂ ਹਨ ਪਰ ਪੁਲਿਸ ਨੇ ਸਿੱਖਾਂ ਸਿੱਖ ਸਿਧਾਂਤਾਂ ਤੇ ਸੰਸਥਾਵਾਂ ਵਿਰੁੱਧ ਕੀਤੇ ਜਾ ਰਹੇ ਇਸ ਨਫ਼ਰਤੀ ਪ੍ਰਚਾਰ ਦੇ ਦੋਸ਼ੀਆਂ ਵਿਰੁੱਧ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਆਜਾਏ ਸ਼ਰਾਰਤੀ ਅੰਸਰਾ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰ ਰੋਡੀ ਜਾਲੀ ਸੋਸ਼ਲ ਮੀਡੀਆ ਖਾਤੇ ਬਣਾ ਕੇ ਸਿੱਖਾਂ ਖਿਲਾਫ ਸਮਾਜ ਅੰਦਰ ਨਫਰਤ ਸ਼ਰਿਆਮ ਫਲਾਈ ਜਾ ਰਹੀ ਆ ਪਰੰਤੂ ਪੁਲਿਸ ਹੁਣ ਤੱਕ ਇਸ ਨੂੰ ਬੰਦ ਕਰਵਾ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਦੂਜੇ ਪਾਸੇ ਨਿਹੰਗ ਬਾਣੇ ਵਿੱਚ ਹੁਣ ਕਰਕੇ ਇੱਕ ਸਿੱਖ ਤੇ ਖਡਾਉਣਾ ਬੰਦੂਕ ਦਿਖਾਉਣਾ ਵੀ ਵੱਡਾ ਅਪਰਾਧ ਹੋ ਜਾਂਦਾ ਤੇ ਉਸ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ ਆਜਾਹੇ ਵਿੱਚ ਸਰਕਾਰ ਤੇ ਪੁਲਿਸ ਨੂੰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰੂਨੀ ਮਾਮਲੇ ਦੀ ਪੜਤਾਲ ਕਰਨ ਦਾ ਹੱਕ ਦੇਣ ਦੀ ਮੰਗ ਗੈਰਵਾਜਬ ਹੈ ਇਸੇ ਤਰ੍ਹਾਂ ਰਿਪੋਰਟ ਦੇ ਪੰਨਾ ਨੰਬਰ 231 ਉੱਤੇ ਸਪਸ਼ਟ ਲਿਖਿਆ ਆ ਇਹ ਈਸ਼ਰ ਸਿੰਘ ਦੀ ਰਿਪੋਰਟ ਹੀ ਸਾਡੀ ਆਧਾਰ ਹੈ ਸਾਰੀ ਗੱਲ ਦੀ ਜਿਸ ਨੂੰ ਲੈ ਕੇ ਹੁਣ ਵੀ ਪੂਰੀ ਸਿੱਖ ਕੌਮ ਚਿੰਤਤ ਹੈ ਹੁਣ ਇਹ ਰਿਪੋਰਟ 'ਚ ਲਿਖਿਆ ਕਿ ਪੜਤਾਲ ਕਮਿਸ਼ਨ ਦਾ ਮੰਨਣਾ ਹੈ ਕਿ ਗੁਰਮਤ ਅਨੁਸਾਰ ਇਹ ਸੁਝਾਅ ਦਿੰਦਾ ਹੈ ਇਹਨਾਂ ਪਾਵਨ ਸਰੂਪਾਂ ਦੇ ਮਸਲਿਆਂ ਦਾ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਸ਼ਖਸੀ ਲਾਭ ਉਠਾਉਣ ਦਾ ਯਤਨ ਨਾ ਕਰੇ ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਅਜਿਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੁਖੀ ਹੋਵੇਗੀ ਇਹ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਇਸ ਲਈ ਮੌਜੂਦਾ ਸਰਕਾਰ ਅਤੇ ਸੱਤਾਧਾਰੀ ਸਿਆਸੀ ਪਾਰਟੀ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਾਮਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥ ਕਰਵੈਤਾ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਉਸ ਵੇਲੇ ਦੇ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਮਿਤੀ 17 ਨਵੰਬਰ 2020 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸਥਾਪਨਾ ਦਿਹਾੜੇ ਦੀ ਸ਼ਤਾਬਦੀ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਇਤਿਹਾਸਕ ਮੰਚ ਉੱਤੇ ਕਰਵਾਏ ਗਏ ਸਮਾਗਮ ਵਿੱਚ ਕਾਹੇ ਬੋਲ ਅਨੁਸਾਰ ਇਹ ਪ੍ਰਬੰਧਕੀ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਦੇ ਤੁਹੀਂ ਵੀਡੀਓ ਸੁਣੀ ਹੋ ਗਈ ਦਸਕਰਨ ਸਿੰਘ ਔਰ ਲਿਆਓ ਵੀਡੀਓ ਸਬੰਧਤ ਮੁਲਾਜ਼ਮਾ ਨੇ ਇਹ ਉਹਨਾਂ ਦੇ ਬੋਲ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੰਗਤਾਂ ਨੂੰ ਦਿੱਤੇ ਲੇਕਿਨ ਉਹਨਾਂ ਦੀ ਭੇਟਾ ਫੰਡਾ ਵਿੱਚ ਜਮਾ ਨਹੀਂ ਕਰਵਾਈ ਇਹ ਪੈਸਿਆਂ ਦਾ ਕਪੜਾ ਹੈ ਜਿਹੜੇ ਮੁਲਾਜ਼ਮਾ ਨੇ ਪੈਸੇ ਖਾਦੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਹੈ ਇਹ 17 ਨਵੰਬਰ ਤੇ 220 ਨੂੰ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੀ ਚਲਾ ਦੋ ਇਹਨਾਂ ਸਾਰੀਆਂ ਸਖ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਜਵਾਬ ਲੈਣਾ ਚਾਹੁੰਦੀਆਂ ਨੇ ਸਿੱਖ ਸੰਗਤਾਂ ਜਿਹੜਾ ਸਿੱਖ ਸੰਗਤਾਂ ਜਵਾਬ ਲੈਣਾ ਚਾਹੁੰਦੀਆਂ ਨੇ ਬਿਲਕੁਲ درست ਹੈ ਪਰ ਜਿਹੜੇ ਵਿਰੋਧੀ ਜਵਾਬ ਲੈਣਾ ਚਾਹੁੰਦੇ ਨੇ ਜਵਾਬ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਦੇਣ ਲਈ ਸਮਰੱਥ ਹੈ ਲੇਕਿਨ ਉਹਨਾਂ ਦਾ ਸਵਾਲ ਕਰਨ ਦਾ ਤਰੀਕਾ ਗਲਤ ਹੈ ਉਹ ਢੰਗ ਨਾਲ ਸਵਾਲ ਕਰੇ ਉਹਨਾਂ ਨੂੰ ਢੰਗ ਨਾਲ ਜਵਾਬ ਜਿਹੜੇ ਆ ਉਹ ਦਿੱਤੇ ਜਾਣ ਸੇਕ ਸੰਗਤ ਕੀ ਜਾਣਨਾ ਚਾਹੁੰਦੀ ਪਿੰਡਾਂ ਕਸਬਿਆਂ ਦੇ ਵਿੱਚ ਅਕਾਲੀ ਵਰਕਰ ਮਿਲਦੇ ਨੇ ਉਹ ਵੀ ਸਵਾਲ ਕਰਦੇ ਨੇ ਪੁੱਛਦੇ ਨੇ ਪਿੰਡਾਂ ਵਿੱਚ ਜਾਂਦੇ ਆ ਸੰਗਤਾਂ ਸਾਨੂੰ ਪੁੱਛਦੀਆਂ ਨੇ 328 ਸਰੂਪਾਂ ਬਾਰੇ ਕੀ ਮਾਮਲਾ ਹੈ ਜੀ ਸਹੂਆ ਕੀ ਹੈ ਇਹ ਜਾਣਨਾ ਚਾਹੁੰਦੀ ਐ ਸਿੱਖ ਸੰਗਤ ਇਹ ਪ੍ਰਬੰਧ ਕੀ ਮਾਮਲਾ ਹੈ ਇਹ ਪਰਪشن ਦਾ ਮਾਮਲਾ ਹੈ ਕੁਝ ਮਲਾਜਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਆ ਸੰਗਤਾਂ ਨੂੰ ਦਿੱਤੇ ਗੁਰਦੁਆਰਾ ਕਮੇਟੀਆਂ ਨੂੰ ਦਿੱਤੇ ਲੇਕਿਨ ਉਹਦੀ ਭੇਟਾ ਜਿਹੜੀ ਹੈ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਨਹੀਂ ਕਰਵਾਈ ਇਹ ਘਪਲਾ ਹੈ ਬਹੁਤ ਵੱਡਾ ਲੇਕਿਨ ਬਣਾਇਆ ਕੀ ਜਾ ਰਿਹਾ ਹੈ ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਬਣਾਇਆ ਜਾ ਰਿਹਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਅਡਜੈਕਟਿਵ ਦੇ ਵਿੱਚ ਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਜਿਹੜੇ 267 ਸੂਪ ਨੇ ਰਿਕਾਰਡ ਦੇ ਵਿੱਚੋਂ ਕਾਟੇਨਾਂ ਦੀ ਪੜਤਾਲ ਕਰੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਵੇਲੇ ਇੱਕ ਜੱਜ ਬੀਬੀ ਨੂੰ ਲਾ ਕੇ ਪੜਤਾਲੀਆ ਕਮਿਸ਼ਨ ਬਣਾਇਆ ਉਹ ਬੀਬੀ ਜਿਹੜੀ ਸੀ ਜਵਾਬ ਦੇ ਗਈ ਮੈਂ ਪੜਤਾਲ ਨਹੀਂ ਕਰ ਸਕਦੀ ਫਿਰ ਭਾਈ ਈਸਰ ਸਿੰਘ ਨੂੰ ਪੜਤਾਲ ਸੌਂਪੀ ਗਈ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੋ ਸਾਡੀ ਕਮਿਟਮੈਂਟ ਹੋਈ ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਈਸਰ ਸਿੰਘ ਨੇ ਕਿਹਾ ਕੇ ਸਿੰਘ ਸਾਹਿਬ ਅਸੀਂ ਪੜਤਾਲ ਕਰਾਂਗੇ ਪਰ ਜਿਹੜਾ ਵੀ ਦੋਸ਼ੀ ਹੋਇਆ ਵੱਡੇ ਤੋਂ ਵੱਡਾ ਅਸੀਂ ਉਹਦੇ ਨਾਂ ਲਿਖਾਂਗੇ ਤੁਸੀਂ ਕਾਰਵਾਈ ਜ਼ਰੂਰ ਕਰਿਓ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿੰਨੇ ਆ ਕਿ ਉਹਨਾਂ ਨੂੰ ਕਿਹਾ ਗਿਆ ਤਖਸ਼ੀ ਰਾਮਧੰਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੁਸੀਂ ਜਾਂਚ ਕਰੋ ਪੜਤਾਲ ਕਰੋ ਵੱਡੇ ਤੋਂ ਵੱਡਾ ਜਿਹੜਾ ਕੋਈ ਦੋਸ਼ੀ ਪਾਇਆ ਗਿਆ ਚਾਹੇ ਕੋਈ ਅਧਿਕਾਰੀ ਹੋਵੇ ਕੋਈ ਕਰਮਚਾਰੀ ਹੋਵੇ ਕੋਈ ਲੀਡਰ ਹੋਵੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਪਰ ਇੱਕ ਗੱਲ ਚੇਤੇ ਰੱਖਿਓ ਸਬੂਤ ਹੋਣੇ ਚਾਹੀਦੇ ਨੇ ਐਵੀਡੈਂਸ ਹੋਣੇ ਚਾਹੀਦੇ ਨੇ ਕਹਿੰਦਾ ਠੀਕ ਹੈ ਪੜਤਾਲ ਮੁਕੰਮਲ ਹੋਈ ਪੜਤਾਲ ਮੁਕੰਮਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੜਤਾਲ ਸੋਪੀ ਉਹਨਾਂ ਨੇ ਵੈੱਬਸਾਈਟ ਤੇ ਪਾਈ ਹੈ ਅੱਜ ਪੁੱਛਦੇ ਨੇ 328 ਰੂਪ ਕਿੱਥੇ ਨੇ ਪੜ ਲਓ ਪੜਤਾਲ ਰਿਪੋਰਟ ਪੜੋ ਕਿੱਥੇ ਹੈ ਉਹ ਪਿੰਡਾਂ ਦੇ ਵਿੱਚ ਸੰਗਤਾਂ پاس ਗਏ ਨੇ ਗੁਰਦੁਆਰਾ ਕਮੇਟੀਆਂ پاس ਗਏ ਨੇ 2008 ਤੋਂ ਪਹਿਲਾਂ ਭਾਈ ਚਤਰ ਸਿੰਘ ਜੀਵਨ ਸਿੰਘ ਸਰੂਪ ਛਾਪਦੇ ਰਹੇ ਨੇ ਜਿਆਜ ਉਹਨਾਂ ਨੂੰ ਜਾ ਕੇ ਪੁੱਛੀਏ ਕਿ ਤੁਸੀਂ 100 ਸਾਲ ਤੋਂ ਸਰੂਪ ਛਾਪ ਰਹੇ ਹੋ ਕਿੱਥੇ ਦਿੱਤੇ ਆ ਸਰੂਪ ਤੁਸੀਂ ਭਾਈ ਜਵਾਰ ਸਿੰਘ ਐਂਡ ਸੰਸ ਵਾਲੇ ਜਿਹੜੇ ਨੇ ਉਹ ਪਾਵਨ ਸਰੂਪ ਛਾਪਦੇ ਰਹੇ ਨੇ ਉਹਨਾਂ ਨੂੰ ਪੁੱਛਿਆ ਜਾ ਕੇ ਕਿ ਤੁਸੀਂ ਪਾਵਨ ਸਰੂਪ ਕਿੱਥੇ ਕਿੱਥੇ ਦਿੱਤੇ ਨੇ ਕੀ ਰਿਕਾਰਡ ਆ ਉਹਨਾਂ ਕੋਲੇ ਅਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬ ਬਲਬੀਰ ਸਿੰਘ ਬੈਠੇ ਨੇ ਇਹ ਗੁਟਕਾ ਸਾਹਿਬ ਇਹਨਾਂ ਨੇ ਛਾਪੇ ਰਹੇ 10 ਨੂੰ ਵੀ ਪੇਟ ਕੀਤਾ ਬੰਦੀ ਛੋੜ ਦਿਵਸ ਵਾਲੇ ਦਿਨ ਇਹ ਸੰਗਤਾਂ ਨੂੰ ਪੇਟ ਕਰ ਰਹੇ ਨੇ ਕੱਲ ਨੂੰ ਇਹਨਾਂ ਨੂੰ ਕੋ ਪੁੱਛਿਆ ਆ ਕੇ ਕਿ ਦੱਸੋ ਕਿੱਥੇ ਕਿੱਥੇ ਗੁਟਕਾ ਸਾਹਿਬ ਦਿੱਤੇ ਨੇ ਕਿੱਥੇ ਦਿੱਤੇ ਨੇ ਕੀ ਦੱਸਣਗੇ ਹੈ ਦੰਦਮੇ ਟਕਸਾਲ ਗੁਟਕਾ ਸਾਹਿਬ ਛਾਪ ਕੇ ਵੰਦਦੀ ਹੈ ਸੰਗਤਾਂ ਨੂੰ ਦਿੰਦੀ ਹੈ ਟੈਰਾਰਡ ਦਿੰਦੀ ਹੈ ਤੇ ਦਮਦਮੇ ਟਕਸਾਲ ਨੂੰ ਕੋਈ ਪੁੱਛੇ ਕਿ ਤੁਸੀਂ ਗੁਟਕਾ ਸਾਹਿਬ ਜਿਹੜੇ ਨੇ ਦਿੱਤੇ ਨੇ ਕਿੱਥੇ-ਕਿੱਥੇ ਦਿੱਤੇ ਨੇ ਕਿੱਥੋਂ-ਕਿੱਥੋਂ ਰਿਕਾਰਡ ਲੱਭ ਕੇ ਦੇਣਗੇ ਇਸੇ ਤਰ੍ਹਾਂ ਇਹ ਜਿਹੜੇ ਪਾਵਨ ਸਰੂਪ ਇਹ ਰਿਕਾਰਡ ਦੇ ਵਿੱਚੋਂ ਕੱਢੇ ਨੇ ਇਹਨਾਂ ਦੀ ਪੈਸੇ ਖਾਦੇ ਨੇ ਬੇਈਮਾਨੀ ਕੀਤੀ ਆ ਮੁਲਾਜ਼ਮਾਂ ਨੇ ਤੇ ਜਿਹੜੇ ਮੁਲਾਜ਼ਮਾਂ ਨੇ ਬੇਈਮਾਨੀ ਕੀਤੀ ਆ ਉਹਨਾਂ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸਸਪੈਂਡ ਕੀਤਾ ਹੈ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਅੱਜ ਕਈ ਜਾ ਰਹੇ ਨੇ ਕਿੱਥੇ ਨੇ ਸਰੂਪ ਕਿੱਥੇ ਨੇ ਸਰੂਪ ਸਿੰਸਾਂ ਮੀਟਿੰਗ ਜੀ ਜੀ ਜੇ ਦੱਸਾਂ ਮਤਲਬ ਹਾਂ ਜੀ 17 ਨਵੰਬਰ 22 17 ਨਵੰਬਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਅੰਤਰਨ ਕਮੇਟੀ ਦੇ ਮਤਾ ਨੰਬਰ 493 ਮਿਤੀ 5 9 2020 ਅਤੇ ਜਰਨਲ اجلاس ਦੇ ਮਤਾ ਨੰਬਰ 368 ਮਿਤੀ 28/9/2020 ਰਾਈ ਇਸ ਮਾਮਲੇ ਸੰਬੰਧੀ ਆਪਣੀ ਸਥਿਤੀ ਸਪਸ਼ਟ ਕਰਨ ਦੇ ਨਾਲ-ਨਾਲ ਹੋਈ ਅਣਗਹਿਲੀ ਦਾ ਅਹਿਸਾਸ ਕਰ ਚੁੱਕੀ ਹੈ ਮਤੇ ਉਸ ਵੇਲੇ ਪਏ ਜਰਨਲ اجلاس ਦਾ ਵੀ ਮਤਾ ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬ ਦੇ ਹੋਏ ਆਦੇਸ਼ ਐੜਾ ਤਤਾ 101 ਮਿਤੀ 24/8/2020 ਨੂੰ ਮੁੱਖ ਰੱਖਦੇ ਹਾਂ ਸਾਤੇ ਸ਼ਰੀਆ ਕਾਲ ਤੱਕ ਸਾਬ ਵਿਖੇ ਅੱਜ ਹੋਈ ਇਕਤਿਰਤਾ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਅੰਤਰਿੰਗ ਕਮੇਟੀ ਦੇ ਮਤਾ ਨੰਬਰ 83 ਮਿਤੀ 17 12 2025 ਦੇ ਸਬੰਧ ਵਿੱਚ ਆਦੇਸ਼ ਕੀਤਾ ਜਾਂਦਾ ਹੈ ਪਤਾ ਨਹੀਂ 11 ਤਰੀਕ ਹਨਾ ਛੰਦੇ ਕਿ ਸਰਕਾਰ ਸਰਕਾਰ ਜਾਂ ਪੁਲਿਸ ਨੂੰ ਇਸ ਮਾਮਲੇ ਅੰਦਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਪੰਥਕ ਹਿੱਤਾਂ ਵਿੱਚ ਨਹੀਂ ਹੈ ਇਹ ਅੱਜ ਦਾ ਆਦੇਸ਼ ਹੈ ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਪੰਨਾ ਨੰਬਰ 231 ਮੁਤਾਬਕ ਖਾਲਸਾ ਪੰਥ ਦੀਆਂ ਸਮੂਹ ਜਥੇਬੰਦੀਆਂ ਰਲ ਮਿਲ ਕੇ ਵਿਚਾਰ ਰਾਹੀਂ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਹੇਠ ਸੁਲਝਾਉਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈ ਕਿ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਅਤੇ ਇਸ਼ਤਿਹਾਰ ਰਾਹੀਂ ਪ੍ਰਚਾਰ ਕੀਤਾ ਜਾਵੇ ਕਿ ਜੇਕਰ ਕਿਸੇ ਵੀ ਗੁਰਦੁਆਰਾ ਸਾਹਿਬ ਘਰ ਸਿੱਖ ਸੰਸਥਾਵਾਂ ਵਿਦਿਅਕ ਅਦਾਰਿਆਂ ਆਦਿ ਵਿੱਚ ਪਾਵਨ ਸਰੂਪ ਦਾ ਪਤਾ ਲੱਗੇ ਉਹਨਾਂ ਦੀ ਗਿਣਤੀ ਅਤੇ ਉਹਨਾਂ ਦਾ ਤੁਰੰਤ ਨੰਬਰ ਜਿਹੜਾ ਵਾ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਕੇਂਦਰੀ ਦਫ਼ਤਰ ਵਿਖੇ ਇਤਲਾਹ ਕੀਤੀ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਦੇ ਸ਼ੰਕੇ ਦੂਰ ਕਰਨ ਲਈ ਪਰਜੋਰ ਯਤਨ ਕਰੇ ਇਹ ਅੱਜ ਆਪਾਂ ਕਿਹਾ ਖਾਲਸਾ ਪੰਥ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਸ਼ੀ ਅਧਿਕਾਰੀਆਂ ਨੂੰ ਸਜ਼ਾ ਦੇਣ ਦੇ ਪੂਰਨ ਸਮਰੱਥ ਹੈ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਸਿਪਾਈ ਦੀ ਸੇਵਾ ਸੰਗਤ ਨੂੰ ਪਾਵਨ ਸਰੂਪ ਮਹਈਆ ਕਰਵਾਉਣ ਸਮੇਤ ਇਸ ਸਬੰਧੀ ਹੋਰ ਕਾਰਜ ਹੁੰਦੇ ਹਨ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋਗ ਗੁਰੂ ਸਾਹਿਬ ਦੀ ਭੈ ਭਾਵਨੀ ਵਾਲੇ ਸਿੰਘਾਂ ਪਾਸੋਂ ਹੀ ਸੇਵਾ ਲੈਣੀ ਚਾਹੀਦੀ ਹੈ ਇਹ ਅੱਜ ਦੇ ਜਿਹੜੇ ਆ ਕਿ ਤਿੰਨ ਮਤੇ ਆ ਇਹਨਾਂ ਖਾਸ ਕਰਕੇ ਜਿਹੜਾ ਸਰੂਪਾਂ ਵਾਲਾ ਮਾਮਲਾ ਇਹਨਾਂ ਮਤਿਆਂ ਦੇ ਇਹਦੇ ਵਿੱਚ ਜਿਹੜਾ ਸਾਡਾ ਆਧਾਰ ਉਹ ਭਾਈਸ਼ਰ ਸਿੰਘ ਦੀ ਜਾਂਚ ਰਿਪੋਰਟ ਆ ਕਿਉਂਕਿ ਉਹ ਅਕਾਲ ਤਖਤ ਵੱਲੋਂ ਬਣੀ ਪਿਛਲੇ ਸਿੰਘ ਸਾਹਿਬ ਨੇ ਜੋ ਕੀਤਾ ਜੋ ਆਦੇਸ਼ ਆ ਉਹਦੇ ਮੁਤਾਬਕ ਆ ਕਿਉਂਕਿ ਉਦੋਂ ਇਹ ਜਾਂਚ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਆ ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਐਗਜ਼ੀਕਟਿਵ ਦਾ ਮਤਾ ਪਾ ਕੇ ਸਾਡੇ ਕੋਲ ਭੇਜਿਆ ਔਰ ਅਸੀਂ ਪੁਰਾਣੇ ਫੈਸਲਿਆਂ ਦੀ ਰੌਸ਼ਨੀ ਦੇ ਵਿੱਚ ਹੀ ਜੋ ਪਿਛੇ ਹੋਇਆ ਜਾਂ ਜੋ ਸਰਦਾਰੀ ਸ਼ਰ ਸਿੰਘ ਦੀ ਜਾਂਚ ਰਿਪੋਰਟ ਆ ਉਹਦੇ ਆਧਾਰ ਦੇ ਉੱਤੇ ਇਹ ਤੋਂ ਕਹਿਤਾ ਵਾ ਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਜਿਹੜਾ ਸਜੋਗ ਆ ਉਹ ਪੰਥਕ ਹਿੱਤਾਂ 'ਚ ਨਹੀਂ ਕਿਉਂਕਿ ਗੱਲ ਜਿਹੜੀ ਕਹਿੰਦੇ ਸਹੀ ਦੀ ਨਹੀਂ ਗੱਲ ਪਹੇਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਖੁਦਮੁਖਤਿਆਰ ਸੰਸਥਾ ਵਾ ਔਰ ਇਸ ਤਰ੍ਹਾਂ ਦੇ ਨਾਲ ਜੇ ਦਖਲਅੰਦਾਜ਼ੀ ਹੋ ਗਈ ਤੇ ਇਹ ਸੰਸਥਾਵਾਂ ਸਾਡੀਆਂ ਕਮਜ਼ੋਰ ਹੋਣਗੀਆਂ ਸਰ ਜਿੱਦਾਂ ਤੁਸੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਬਹੁਤ سارے ਮਾਮਲੇ ਜਿਹੜੇ ਨੇ ਸਰਕਾਰਾਂ ਤੱਕ ਤੇ ਜਾਂ ਅਦਾਲਤਾਂ ਤੱਕ ਤੇ ਜਾਂ ਕੁਝ ਤੱਕ ਪਹੁੰਚਾ ਦਿੱਤੀ ਹੈ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਸ ਸਰੂਪਾ ਦੇ ਮਾਮਲੇ ਦੇ ਨਾਲ ਕੋਲੀ ਜਿਹੜੀ ਚਾਰਟਰਡ ਅਕਾਊਂਟੈਂਟ ਸੀ ਉਹਦੇ ਕੋਲੋਂ 10 ਕਰੋੜ ਰੁਪਇਆ ਲੈਣਾ ਚੋਣਲੀ ਕਮੇਟੀ ਨੇ ਕੀਤਾ ਸੀ ਕਿ ਕਾਲ ਤੱਕ ਕਿਸੇ ਦਾ ਆਦੇਸ਼ ਸੀ ਉਹਦੇ ਮੁਤਾਬਕ ਕਿ ਉਹਦੇ ਵਿੱਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ ਨਾ ਉਹਦਾ ਕੋਈ ਪਤਾ ਨਾ ਕੋ ਪਤਾ ਨਾ ਸਰਕਾਰਾਂ ਨਾ ਅਦਾਲਤਾਂ ਕੋਈ ਸਾਫ ਨਹੀਂ ਦੇਣਦੀ ਉਲਟਾ ਜਿਹੜਾ ਇਹ ਕੇਸ ਨੂੰ ਬੇਰਤੀ ਦਾ ਜਦੋਂ ਤੁਸੀਂ ਕਹਿਆ ਬੇਰਤੀ ਦਾ ਨਹੀਂ ਹੈਗਾ ਤਾਂ ਬੇਰਤੀ ਦਾ ਬਣਾਇਆ ਜਾ ਰਿਹਾ ਉਹ ਸਰਕਾਰ ਨੂੰ ਚਾਹੀਦਾ ਨਹੀਂ ਸੀ ਉਹ ਜਿਹੜਾ 10 ਕਰੋੜ ਰੁਪਏ ਦਾ ਖੋਲੀ ਕੋਲ ਲੈਣ ਵਾਲਾ ਪਹਿਲ ਉਹ ਤੇ ਦਵਾ ਦੋ ਕਿ ਜਿਹਨੂੰ ਇਹਨਾਂ 5 ਸਾਲ ਹੋ ਗਏ ਨੇ ਨਲਕ ਤੇ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕੇਸ ਹੈਗਾ ਜਦੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੰਗਲਾਟਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਪਰਚਾ ਹੋਇਆ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ ਡੀਐਨਏ ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ ਤੱਕ ਜਾਈਏ ਆ ਪਰ ਨਾਂ ਤੇ ਕੋਈ ਡੀਐਨਏ ਕੀਤਾ ਗਿਆ ਇਹ ਕੋਈ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹਤੋਂ ਨਹੀਂ ਕੀਤੀ ਔਰ ਏਡਾ ਵੱਡਾ ਮਾਮਲਾ ਇਹਦੇ ਤੇ ਜਦੋਂ ਕੋਈ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਇਹ ਸਾਡੇ ਮਾਮਲਿਆਂ 'ਚ ਕਾਹਤੋਂ ਦਖਲ ਦਿੰਦੇ ਫਿਰ ਪਿਛੇ ਦੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਜੋਗਾ ਕਰਦੀ ਉਹਦੇ ਤੇ ਸ਼ਿਕਾਇਤ ਤੇ ਪਰਚਾ ਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਕੀ ਬੀਬੀ ਬੀਬੀ ਨੂੰ ਥਿਲੇਂਦਾ ਗਿਆ ਕਾਤੋਂ ਨਹੀਂ ਲਿਆਂਦਾ ਗਿਆ ਕੁਝ ਵੀ ਨਹੀਂ ਕੀਤਾ ਗਿਆ ਫਿਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤਈ ਪ੍ਰਚਾਰ ਹੁੰਦਾ ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ ਕੀ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ ਨਹੀਂ ਹੋਇਆ ਫਿਰ ਪਨੀਤ ਸਾਨੀ ਬਹੁਤ ਸਿੱਖਾਂ ਦੇ ਖਿਲਾਫ ਨਫਰਤੀ ਪ੍ਰਚਾਰ ਕਰਦਾ ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ ਅੱਜ ਤੱਕ ਉਹਤੇ ਪਰਚਾ ਆਇਆ ਨਹੀਂ ਹੋਇਆ ਐਸਜੀਪੀਸੀ ਦਾ ਜਾਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾਂ ਖਿਲਾਫ ਹੀ ਨਫਰਤੀ ਪ੍ਰਚਾਰ ਹੁੰਦਾ ਇਹ ਸਬੰਧਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ ਪਰਚਾ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ ਨਹੀਂ ਹੋਇਆ ਔਰ ਇਹ ਵੇਖੋ ਹਾਂਜੀ ਉਹਤੇ ਕੋਈ ਕਾਰਵਾਈ ਨਹੀਂ ਆਰੇ ਪਲੰਦਾ ਬਹੁਤ ਵੱਡਾ ਅਣਗਿਣਤ ਸ਼ਿਕਾਇਤਾਂ ਉੱਥੇ ਕੋਈ ਕਾਰਵਾਈ ਨਹੀਂ ਬਾਰ ਬਾਰ ਦੱਤਦਾਰੀ ਨੂੰ ਕੋਈ ਆਜੇ ਕਾਰਜ ਕਰਦਾ ਨਹੀਂ ਕੋਈ ਕੋਈ ਡਕਟਰ ਹੱਲ ਸੁਖਤਾ ਹੱਲ ਤੇ ਵੇਖੋ ਪੰਥ ਦਾ ਇਕੱਤਰ ਹੋਣਾ ਆਪਣੇ ਥੋੜੇ ਥੋੜੇ ਜਿਹੜੇ ਸਾਡੇ ਮਤ ਭੇਦਾ ਇਨਾਂ ਨੂੰ ਦੂਰ ਕਰਨਾ ਚਾਹੀਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵਧ ਰਿਹਾ ਇਹ ਕੋਈ ਬੜਾ ਚੰਗਾ ਨਹੀਂ ਔਰ ਇਹਦੇ ਲਈ ਹੋਈ ਆ ਪੰਥ ਇਕੱਠਾ ਹੋਵੇ ਆਪਾਂ ਸਾਰੇ ਥੋੜੇ ਥੋੜੇ ਮਤ ਭੇਦ ਆਪਣੇ ਦੂਰ ਕਰਕੇ ਵੱਡੇ ਪੰਥਕ ਹਿਤਾਂ ਨੂੰ ਦੇਖੀਏ ਠੀਕ ਆ ਅੱਜ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਹੋਰ ਕੋਲ ਆ ਕੱਲ ਨੂੰ ਕਿਸੇ ਹੋਰ ਕੋਲ ਵੀ ਆਉਣਾ ਪਰ ਜੇ ਇਸ ਤਰੀਕੇ ਦੀ ਦਖਲਅੰਦਾਜ਼ੀ ਵਧਦੀ ਗਈ ਵਧਦੀ ਰਹੀ ਤੇ ਫੇਰ ਤੇ ਕੱਲ ਨੂੰ ਇੱਥੇ ਕਿੰਨਾ ਕੜਾ ਪ੍ਰਸ਼ਾਦ ਬਣਦਾ ਉਹਦਾ ਹਿਸਾਬ ਲੈਣਗੇ ਕਿੰਨਾ ਕਿਸ ਨੂੰ ਵੰਡਦੇ ਆ ਉਹਦਾ ਵੀ ਹਿਸਾਬ ਲੈਣਗੇ ਪ੍ਰਸ਼ਾਦੇ ਕੋਈ ਦੋ ਕਿਸੇ ਦਿਨ ਆਟਾ ਵੱਧ ਲੱਗ ਗਿਆ ਤੇ ਅੱਜ ਵੱਧ ਘਾਤੋਂ ਲੱਗਿਆ ਉਹਦਾ ਵੀ ਹਿਸਾਬ ਲੈਣਗੇ ਤਾਂ ਜਦੋਂ ਸ਼ਰੂਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਖੁਦਮੁਖਤਿਆਰ ਸੰਸਥਾ ਤੇ ਇਹਨਾਂ ਨੂੰ ਇਦਾਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ